ਪੋਲੀਟੀਕਲ, ਡੈਮੋਕ੍ਰੈਟਿਕ, ਕਨਸਟੀਟਿਊਸ਼ਨਲ ਰਾਈਟ ਖੋਏ ਨੇ। ਇਹ ਕਹਿੰਦੇ ਨੇ ਕਿ ਮੈਂ ਪ੍ਰੈਸ ਨਾਲ ਨਹੀਂ ਮਿਲ ਸਕਦਾ। ਮੇਰਾ ਕਨਸਟੀਟਿਊਸ਼ਨਲ ਰਾਈਟ ਹੈ ਕਿ ਮੈਂ ਖਾਲਿਸਤਾਨ ਲਈ ਡੈਮੋਕ੍ਰੈਟਿਕਲੀ, ਪੀਸਫੁਲੀ ਵੋਟ ਮੰਗਾਂ ਤੇ ਮੈਂ ਸੰਵਿਧਾਨਕ ਤੌਰ ਤੇ ਕਾਨੂੰਨ ਦੇ ਤਹਿਤ ਰਹਿ ਕੇ ਵੋਟਾਂ ਦਾ ਅਧਿਕਾਰ ਚਾਹੁੰਦਾ। ਤੇ ਇਸ ਲਈ ਮੈਂ ਮੀਡੀਆ ਨੂੰ ਬੇਨਤੀ ਕਰਦਾ ਕਿ ਸੈਂਸੇਸ਼ਨ ਨਾ ਫੈਲਾਓ, ਮੇਰੇ ਡੈਮੋਕ੍ਰੈਟਿਕ ਹੱਕਾਂ ਲਈ ਮੇਰਾ ਸਾਥ ਦਿਓ। ਮੈਂ ਲੋਕਤੰਤਰੀ ਵਿਅਕਤੀ ਹਾਂ ਤੇ ਲੋਕਤੰਤਰ ਨੂੰ ਮ- ਮਜ਼ਬੂਤ ਕਰਨ ਵਾਸਤੇ ਕਰ ਰਿਹਾ। ਤੇ ਆਹ ਪ੍ਰਸ਼ਾਸਨ ਦੀ ਧੱਕੇਸ਼ਾਹੀ ਦੇ ਖਿਲਾਫ ਮੈਂ ਪੰਜਾਬ ਸਰਕਾਰ ਤੇ ਵੀ, ਪੁਲਿਸ ਪ੍ਰਸ਼ਾਸਨ ਤੇ ਵੀ, ਜਿਨ੍ਹਾਂ ਨੇ ਸ਼ਿਕਾਇਤ ਕੀਤੀ ਹੈ ਉਹਨਾਂ ਤੇ ਵੀ ਮਾਨਹਾਨੀ ਦਾ ਕੇਸ ਕਰਾਂਗਾ।
ਧੱਕਾ ਕੀਤਾ ਸਾਡੇ ਨਾਲ ਜੀ ਸਾਰਿਆਂ ਨੇ।
ਲੋਕਤੰਤਰੀ ਹੱਕਾਂ ਤੇ ਸ਼ਰੇਆਮ ਤੋਂ।
ਅਕਾਲੀ ਦਲ KHALISTANI ਅਕਾਲੀ ਦਲ KHALISTANI ਜਿੰਦਾਬਾਦ, ਅਕਾਲੀ ਦਲ KHALISTANI
ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਅਕਾਲੀ ਦਲ KHALISTANI ਅਕਾਲੀ ਦਲ KHALISTANI ਅਕਾਲੀ ਦਲ KHALISTANI
ਜਿੰਦਾਬਾਦ, ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਅਕਾਲੀ ਦਲ KHALISTANI ਅਕਾਲੀ ਦਲ KHALISTANI ਅਕਾਲੀ ਦਲ KHALISTANI ਅਕਾਲੀ ਦਲ KHALISTANI
ਜਿੰਦਾਬਾਦ, ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਅਕਾਲੀ ਦਲ KHALISTANI ਅਕਾਲੀ ਦਲ KHALISTANI ਅਕਾਲੀ ਦਲ KHALISTANI
ਜਿੰਦਾਬਾਦ, ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਭਾਰਤੀ ਸੰਵਿਧਾਨ ਵਿੱਚ ਖੋਏ ਗਏ ਹੱਕ ਵਾਪਸ ਲਾਂਗੇ।
ਵਾਪਸ ਲਾਂਗੇ, ਵਾਪਸ ਲਾਂਗੇ।
ਭਾ- ਭਾਰਤੀ ਸੰਵਿਧਾਨ ਵਿੱਚ ਖੋਏ ਗਏ ਹੱਕ ਵਾਪਸ ਲਾਂਗੇ।
ਵਾਪਸ ਲਾਂਗੇ,
ਵਾਪਸ ਲਾਂਗੇ।
ਅਸੀਂ ਸੰਵਿਧਾਨਕ ਹਾਂ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਪੁਲਿਸ ਮੁਰਦਾਬਾਦ।
ਪੰਜਾਬ ਸਰਕਾਰ
ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ।
ਮੈਂ ਲੀਗਲੀ ਕੋਰਟ ਹੀ ਜਾਊਂਗਾ, ਮਾਨਹਾਨੀ ਦਾ ਕੇਸ ਕਰਾਂਗਾ, ਸਰਦਾਰ ਸਤਿੰਦਰ ਸਿੰਘ ਤੇ ਵੀ ਕਰਾਂਗਾ, ਜਿਨ੍ਹਾਂ ਨੇ ਸ਼ਿਕਾਇਤ ਕੀਤੀ ਆ ਉਹਨਾਂ ਤੇ ਵੀ, ਜਿਨ੍ਹਾਂ ਨੇ ਫਲੈਕਸ ਲਾਏ ਨੇ ਉਹਨਾਂ ਤੇ ਵੀ, ਪੰਜਾਬ ਸਰਕਾਰ ਤੇ ਵੀ। ਆ ਮੇਰਾ ਸੰਵਿਧਾਨਕ, ਕਨਸਟੀਟਿਊਸ਼ਨਲ, ਡੈਮੋਕ੍ਰੈਟਿਕ ਹੱਕ ਖੋਇਆ ਗਿਆ ਹੈ, ਜਿਸ ਦੇ ਖਿਲਾਫ ਮੈਂ ਕਾਨੂੰਨੀ ਕਾਰਵਾਈ ਕਰਾਂਗਾ।
ਮੁਰਦਾਬਾਦ, ਪੰਜਾਬ ਪੁਲਿਸ ਮੁਰਦਾਬਾਦ। ਸਾਨੂੰ ਇਲੀਗਲ ਇਲੀਗਲ ਡਿਟੇਨ ਕੀਤਾ ਜਾ ਰਿਹਾ ਹੈ। ਅਸੀਂ ਲੋਕਤੰਤਰਿਕ ਤਰੀਕੇ ਨਾਲ
ਲੋਕ ਤਾਂ ਸ਼ਾਂਤਮਈ ਢੰਗ ਨਾਲ ਅਸੀਂ ਆਪਣੀ ਵੋਟ ਪਰਚੀ ਨਾਲ ਲੋਕਤੰਤਰੀ ਸਰਕਾਰ ਬਣਾਉਣਾ ਚਾਹੁੰਦੇ ਹਾਂ।
ਸ਼ਾਂਤਮਈ ਢੰਗ ਨਾਲ ਨਿਕਲੇ ਹਾਂ। ਦੋ ਹਜ਼ਾਰ ਸੱਤ ਦੀਆਂ ਇਲੈਕਸ਼ਨਾਂ ਲੜ ਵੀ ਚੁੱਕੇ ਹਾਂ ਦੋ ਹਜ਼ਾਰ ਸੱਤ ਦੀਆਂ।
ਸਰਕਾਰੇ ਖਾਲਿਸਤਾਨ। ਦੋ ਹਜ਼ਾਰ ਸੱਤ ਦੀਆਂ ਚੋਣਾਂ ਲੰਬੀ ਹਲਕੇ ਤੋਂ ਅਸੀਂ ਲੜ ਚੁੱਕੇ ਹਾਂ, ਬਾਦਲ ਸਾਹਿਬ ਦੇ ਖਿਲਾਫ ਖਾਲਿਸਤਾਨ ਲਈ ਵੋਟ ਮੰਗ ਚੁੱਕੇ ਹਾਂ। ਇਹ ਸਾਡਾ ਕਾਨੂੰਨੀ ਹੱਕ ਹੈ।
ਇਹ ਸਾਡਾ ਸੰਵਿਧਾਨਿਕ ਹੱਕ ਖੋਇਆ ਜਾ ਰਿਹਾ ਹੈ।
ਤੇ ਇਹ ਸਾਡਾ ਕਾਨੂੰਨੀ ਹੱਕ ਸ਼ਾਂਤਮਈ ਢੰਗ ਨਾਲ ਤੁਰਦਿਆਂ ਸਾਨੂੰ ਹਰਾਸਮੈਂਟ ਕੀਤਾ ਜਾ ਰਿਹਾ ਔਰ ਹੱਕ ਖੋਏ ਜਾ ਰਹੇ ਨੇ।
प्रमुख चौराहों में बोर्ड लगे देखे थे खालिस्तान के, उसमें पुलिस ने क्या एक्शन लिया?
उसमें हमने अ, कानूनी कार्रवाई कर ली है और कुछ जो सस्पेक्ट हैं उनको राउंड अप किया गया और तफ्तीश जारी है।